ਰਜਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਗੁੱਗਾ ਮਾੜੀ ਦੀ ਸੇਵਾ ਤੁਹਾਡੇ ਪਰਿਵਾਰ ਵੱਲੋਂ ਹਰ ਸਾਲ ਕੀਤੀ ਜਾਂਦੀ ਹੈ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ?
ਅਸੀਂ ਇਹ 12-13 ਸਾਲ ਤੋਂ ਸੇਵਾ ਕਰਦੇ ਹਾਂ ਜੀ। ਇਹ 9ਵੇਂ ਮਹੀਨੇ ਦੇ ਵਿੱਚ, ਸਤੰਬਰ ਮਹੀਨੇ ਦੇ ਵਿੱਚ ਇਹ ਮੇਲਾ ਕਰਾਇਆ ਜਾਂਦਾ ਜੀ। ਇਲਾਕਾ ਨਿਵਾਸੀ ਤੇ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਕਰਾਇਆ ਜਾਂਦਾ ਹੈ ਜੀ। ਉਰੇ ਬੜਾ ਧੂਮ-ਧਾਮ ਨਾਲ, ਬੜੀ ਦੁਨੀਆ, ਬੜੀ ਸੰਗਤ ਦੇ ਸਾਥ ਦੇ ਨਾਲ, ਸਹਿਯੋਗ ਦੇ ਨਾਲ ਮੇਲਾ ਕਰਾਇਆ ਜਾਂਦਾ ਹੈ ਜੀ।
ਜਿਸ ਵਿੱਚ ਕਿ ਉਹ ਸੱਭਿਆਚਾਰਕ ਪ੍ਰੋਗਰਾਮ ਤੇ ਭੰਡਾਰਾ ਵੀ ਨਾਲ ਹੁੰਦਾ?
ਹਾਂਜੀ, ਭੰਡਾਰਾ ਵੀ ਹੁੰਦਾ ਜੀ, ਜਲੇਬੀਆਂ ਦਾ ਲੰਗਰ ਵੀ ਹੁੰਦਾ ਜੀ, ਦਾਲ ਫੁਲਕਾ ਹੋ ਗਿਆ, ਬਾਕੀ ਸੱਭਿਆਚਾਰ ਪ੍ਰੋਗਰਾਮ ਹੁੰਦਾ ਜੀ, ਛਿੰਝ ਵੀ ਕਰਾਈ ਜਾਂਦੀ ਹੈ ਜੀ ਉਰੇ। ਬਾਕੀ 3 ਦਿਨ ਤਕੜਾ ਪ੍ਰੋਗਰਾਮ ਕੀਤਾ ਜਾਂਦਾ ਜੀ।
ਸੋ ਹੁਣ ਤੁਹਾਡੇ ਵੱਲੋਂ ਜੋ ਗੁੱਗਾ ਮਾੜੀ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਇਸ ਨੂੰ ਵਧਾਇਆ ਜਾ ਰਿਹਾ ਹੈ, ਸੋ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਮੈਂ ਕਹਿੰਦਾ ਜੀ, ਉਰੇ NRI ਵੀਰ ਹੋ ਗਏ ਜੀ, ਆਪਣੇ ਇਲਾਕਾ ਨਿਵਾਸੀ ਹੋ ਗਏ ਜੀ, ਪਿੰਡ ਵਾਸੀ ਹੋ ਗਏ, ਜੋ ਵੀ ਹੈਗਾ, ਜਿੱਥੇ ਤੱਕ ਆਪਣੀ ਵੀਡੀਓ ਜਾ ਸਕਦੀ ਹੈ ਜੀ, ਵੱਧ ਤੋਂ ਵੱਧ ਆਪਾਂ ਨੂੰ ਸਹਿਯੋਗ ਦੀ ਲੋੜ ਹੈ, ਮਦਦ ਦੀ ਲੋੜ ਹੈ ਜੀ। ਤੇ ਉਰੇ ਬਿਲਡਿੰਗ ਦਾ ਕਾਫੀ ਤਕਰੀਬਨ 20 ਤੋਂ 25 ਲੱਖ ਦਾ ਐਸਟੀਮੇਟ ਹੈ ਜੀ ਬਿਲਡਿੰਗ ਦਾ। ਤੇ ਕਾਫੀ ਰੇਤਾ, ਬਜਰੀ, ਸੀਮੈਂਟ, ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਦੇ ਸਕਦਾ ਜੀ, ਆਪਾਂ ਨੂੰ ਮਦਦ ਦੀ ਜ਼ਰੂਰਤ ਹੈ ਜੀ।
ਸੋ ਰਜਿੰਦਰ ਜੀ, ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤਾਂ ਉਹ ਕਿੱਦਾਂ ਕਰ ਸਕਦਾ?
ਤਾਂ ਆਪਾਂ ਗੂਗਲ ਪੇ ਨੰਬਰ ਵੀ ਦੇ ਦੂੰਗੇ, ਸਕੈਨਰ ਆਪਣਾ ਦੇ ਦੂੰਗੇ ਜੀ, ਹੇਠ ਲਿਖੇ ਨੰਬਰ ਦਾ ਜੋ ਵੀ ਹੈ, ਜੋ ਵੀ ਕਿਸੇ ਨੇ ਕੋਈ ਆਪਣਾ ਗੁਪਤ ਦਾਨ ਦੇਣਾ ਹੈ ਜੀ, ਤਾਂ ਆਪਣਾ ਦੇ ਸਕਦਾ।
ਧੰਨਵਾਦ ਜੀ।
ਠੀਕ ਹੈ।
ਸੋ ਰੁਪਿੰਦਰ ਵੀਰ ਜੀ, ਤੇ ਤੁਹਾਡੇ ਜੋ ਛੋਟੇ ਭਰਾ ਹੈ, ਉਹਨਾਂ ਵੱਲੋਂ ਹਰ ਸਾਲ ਜੋ ਗੁੱਗਾ ਮਾੜੀ ਦਾ ਜੋ ਪ੍ਰੋਗਰਾਮ ਉਹ ਉਲੀਕਿਆ ਜਾਂਦਾ ਹੈ, ਸੋ ਇਸ ਬਾਰੇ ਜਾਣਕਾਰੀ ਦਿਓ।
ਹਰ ਇੱਕ ਸਾਲ ਬਾਬੇ ਨੇ ਕਿਰਪਾ ਕਰਦੇ ਜੀ, ਭੰਡਾਰਾ ਕਰਦੇ ਹਾਂ। 9ਵੇਂ ਮਹੀਨੇ ਦੇ ਵਿੱਚ ਹੁੰਦਾ ਏ। ਜਿੰਨਾ ਜ਼ੋਰ ਲਾਉਂਦੇ, ਵੱਧ ਤੋਂ ਵੱਧ ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਕਰਦੇ ਹਾਂ। ਜਿੰਨੀ ਸਾਨੂੰ ਬਾਹਰ ਤੋਂ ਵੀ ਮਦਦ ਆਉਂਦੀ ਹੈ, ਜੋ ਵੀ ਹੈ ਤਿਲ ਫੁੱਲ ਆਉਂਦਾ ਹੈ, ਵੱਧ ਤੋਂ ਵੱਧ ਆਪਣੇ ਕਰੀਦੀ ਹੈ ਜੀ। ਹੁਣ ਦਰਬਾਰ ਬਹੁਤ ਪੁਰਾਣਾ ਤਾ, ਇਹ ਦਰਬਾਰ ਪੁਰਾਣਾ ਹੋਣ ਕਰਕੇ ਸਾਡੇ ਮਨ ਵਿੱਚ ਦਿਖਦਾ ਛੱਤ ਕੁਛ ਟੁੱਟ ਗਈ, ਕੁਛ ਅੱਗੇ ਮੇਰਾ ਬਰਾਂਡਾ ਤਾ ਉਹ ਗਿਰ ਗਿਆ ਪਹਿਲੀ ਬਰਸਾਤ ਦੇ ਵਿੱਚ। ਸਾਨੂੰ ਐ ਸੰਗਤ ਮੁਸ਼ਕਲ 'ਚ ਬਹੁਤ ਤੀ।
ਇੱਕ ਪੁਰਾਣਾ ਦਰਬਾਰ ਹੋਣ ਕਰਕੇ ਜਗ੍ਹਾ ਬਹੁਤ ਟਾਈਟ ਤੀ, ਸਭ ਗੱਲ ਬਣਿਆ ਹੋਇਆ ਤਾ ਵੀ ਚੱਲ ਦਰਬਾਰ ਦਾ ਸ਼ੁਰੂ ਕਰੀਏ, ਬਾਕੀ ਹੋਣਾ ਸੰਗਤ ਦੇ ਸਹਿਯੋਗ ਹੈ, ਇਕੱਲਾ ਬੰਦਾ ਇੰਨਾ ਕੁਛ ਕਰ ਨਹੀਂ ਸਕਦਾ।
ਸੋ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਇਹ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਘੱਟ ਤੋਂ ਘੱਟ, ਵੱਧ ਤੋਂ ਵੱਧ ਜਿੰਨਾ ਕੁ ਬੰਦਾ ਦੇ ਸਕਦਾ ਹੈ ਆਪਣੇ ਹਿਸਾਬ ਦੇ ਨਾਲ, ਕਿਸੇ ਕੋਲ ਪ੍ਰੈਸ਼ਰ ਨਹੀਂ, ਆਪਣੀ ਖੁਸ਼ੀ ਦੇ ਨਾਲ ਜੋ ਕੁਛ ਤਿਲ ਫੁੱਲ ਦਿੰਦਾ ਹੈ, ਉਹ ਸਕਰੀਨ ਤੇ ਨੰਬਰ ਚੱਲਦਾ ਹੈ, ਉਹ ਪਹੁੰਚਾ ਸਕਦਾ ਹੈ। ਨਾਂ ਲੈ ਕੇ ਆਪਣੀ ਪਰਚੀ ਕਟਾਉਣੀ, ਉਹ ਕਟਾ ਦਿਓ, ਜੇ ਮਨ ਦੀ ਖੁਸ਼ੀ ਹੈ, ਜੋ ਮਰਜ਼ੀ ਸਮਾਨ ਭੇਜ ਦਿਓ, ਸਾਨੂੰ ਕੋਈ ਉਹ ਨਹੀਂ।
ਸੋ ਜਿੱਦਾਂ ਕਿ ਸਾਡੇ ਬਾਹਰ NRI ਵੀਰ ਵੀ ਬੈਠੇ ਹਨ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਸਹਿਯੋਗ ਹੋ ਜਾਵੇ, ਬਹੁਤ ਵਧੀਆ, ਹੋਰ ਦਰਬਾਰ ਵਧੀਆ ਬਣ ਜਾਊਗਾ ਜੀ, ਹੋਰ ਕੁਛ ਇਮਾਰਤ ਅੱਗੇ ਨੂੰ ਵਧਾ ਲੂੰਗੇ, ਪੈਸਿਆਂ ਦੇ ਸਹਿਯੋਗ ਨਾਲ ਸਭ ਕੁਛ ਹੋਣਾ ਜੀ।
ਧੰਨਵਾਦ।
ਇੱਕ ਸਾਨੂੰ ਇਹ ਬੇਨਤੀ ਹੈ ਜੀ, ਕੋਈ ਬੰਦਾ, ਕੋਈ ਸਾਡੇ ਵਿੱਚ ਪਾਰਟੀਬਾਜ਼ੀ ਨਹੀਂ ਹੈ ਇਹਦੇ ਵਿੱਚ, ਕੋਈ ਪੰਚਾਇਤ ਦਾ ਮੈਟਰ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਇਹ ਸਭ ਦਾ ਦਰਬਾਰ ਹੈ, ਸਾਡਾ ਇਕੱਲਿਆਂ ਦਾ ਦਰਬਾਰ ਨਹੀਂ ਹੈ। ਸੋ ਕਈ ਬੰਦੇ ਨੂੰ ਐਂ ਹੁੰਦਾ ਹੈ, ਹੁਣ ਚਲੋ ਮੂਹਰੇ ਲੱਗਣਾ ਤਾਂ ਇੱਕ ਬੰਦੇ ਨੂੰ ਪਊਗਾ, ਜੇ ਨਹੀਂ ਲੱਗਦੇ ਤਾਂ ਪਿੱਛੇ ਵੀ ਤਾਂ ਬੰਦਾ ਤਾਂ ਹੀ ਜੁੜੂਗਾ, ਇੰਜਣ ਜੁੜੂਗਾ ਤਾਂ ਡੱਬੇ ਪਿੱਛੇ ਜੁੜੂਗੇ, ਅੱਗੇ ਤਾਂ ਸਾਨੂੰ ਹੋਣਾ ਹੀ ਪੈਣਾ ਹੈ। ਅਸੀਂ ਆਹ ਬੇਨਤੀ ਕਰਦੇ ਹਾਂ, ਸਾਨੂੰ ਕਿਸੇ ਦਾ ਉਹ ਨਹੀਂ ਹੈ, ਭੇਦਭਾਵ ਨਹੀਂ ਹੈ, ਕਿਸੇ ਦਾ ਲੜਾਈ ਨਹੀਂ, ਕਿਸੇ ਦਾ ਝਗੜਾ ਨਹੀਂ, ਆਪਣੀ ਖੁਸ਼ੀ ਤੇ ਜੋ ਇੱਛਾ ਹੈ ਅਗਲੇ ਦੀ, ਉਹ ਬੰਦਾ ਦਾਨ ਕਰ ਸਕਦਾ।
ਹਿਸਾਬ ਕਿਤਾਬ ਕੋਈ ਵੀ ਦੇ ਸਕਦਾ।
ਕੋਈ ਮਰਜ਼ੀ ਸਾਤੇ ਹਿਸਾਬ ਕਿਤਾਬ ਪੁੱਛ ਲਓ। ਸਾਡਾ ਤਾਂ ਜਿਹੜੇ ਲੰਗਰਾਂ ਦਾ ਹਿਸਾਬ ਹੈ, ਉਹ ਵੀ ਸਾਡੇ ਕੋਲ ਪਰਚੀਆਂ ਹੁਣ ਤੱਕ ਸਲਿੱਪਾਂ ਪਈਆਂ ਹੈ ਜੀ। 12-13 ਸਵਾਂ ਲੰਗਰ ਹੈ ਸਾਡਾ ਇਹ। ਉਹ ਅਸੀਂ ਸਭ ਕੁਝ, ਅੱਛਾ, ਢਾਲ ਕਿਸੇ ਤੋਂ ਨਹੀਂ ਲਾਈ, ਜੋ ਖੁਸ਼ੀ ਹੈ ਅਗਲੇ ਤੇ, ਜ਼ਬਰਦਸਤੀ ਕੋਈ ਨਹੀਂ ਵੀ ਹਾਂ ਇੰਨੀ ਢਾਲ ਲਾਉਣੀ ਹੈ। ਕੋਈ ਪ੍ਰੋਗਰਾਮ ਕਰਦਾ ਅਗਲਾ ਕਹਿੰਦਾ ਇੰਨੀ ਲਾਉਣੀ ਹੈ, ਇੰਨੀ ਲਾਉਣੀ ਹੈ। ਅੱਛਾ, ਦਰਬਾਰ ਤਾਂ ਇਹ ਪਿਛਲੇ ਸਾਲ ਬਣ ਜਾਣਾ ਤਾ। ਸਾਡੇ ਉਹ ਸੰਢੋਲੀ ਵਾਲੇ ਬਾਬਾ ਜੀ ਆ, ਭਗਤ ਜੀ ਬਾਬੂ ਜੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਉਦਘਾਟਨ ਅਸੀਂ ਕਰਨਾ ਹੈ। ਅਸੀਂ ਇਹਦੇ ਕਰਕੇ ਇੱਕ ਸਾਲ ਲੇਟ ਕਰ ਬੈਠੇ। ਹੁਣ ਅਸੀਂ ਉਹਨਾਂ ਦੀ ਮੰਨਣਾ ਤਾਂ ਸ਼ੁਰੂਆਤ ਉਦਘਾਟਨ ਉਹ ਕਰ ਗਏ ਤੇ ਸੰਢੋਲੀ ਦੇ ਬਾਬੂ ਜੀ ਹੈ। ਉਹ ਮਾੜੀਆਂ ਬਣਾਉਂਦੇ ਹੈ, ਧਰਮਪਾਲ ਬਾਬੂ ਜੀ। ਉਹਨਾਂ ਦੀ ਮਦਦ ਦੇ ਨਾਲ ਅਸੀਂ ਸ਼ੁਰੂ ਕਰਿਆ ਜੀ। ਉਹ ਕਹਿੰਦੇ ਅਸੀਂ ਸ਼ੁਰੂ ਕਰਾਉਂਗੇ ਵੀ ਕੋਈ ਗੱਲ ਨਹੀਂ। ਹੁਣ ਸਾਨੂੰ ਵੇਟ ਵੀ ਕਰਨੀ ਪੈਣੀ ਤੀ, ਕੋਈ ਸਵਾਲ ਉੱਠੇ, ਲੇਟ ਕਰਤਾ ਜੀ ਮਾੜੀ। ਅਸੀਂ ਦੂਜੇ ਪਿੰਡ 'ਚ ਇੱਕ ਦੂਜੀ ਮਾੜੀ ਹੋਰ ਬਣਾਤੀ। ਹੁਣ ਇੱਟ ਸਾਡੀ 9ਵੇਂ ਮਹੀਨੇ ਦੀ ਗੇਰੀ ਵੀ ਹੈ ਪਿਛਲੇ ਸਾਲ ਦੀ, ਉਹ ਅਸੀਂ ਘਰ ਸ਼ੁਰੂ ਨਹੀਂ ਕਰ ਸਕੇ, ਕਿਉਂ ਕਿਸੇ ਦੇ ਬਚਨ ਵੀ ਹੁੰਦੇ ਆ। ਜਿਹੜਾ ਬੰਦਾ ਚੱਲਿਆ ਜਿਹਦੇ ਨਾਲ, ਉਹਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ। ਇਹ ਤਾਂ ਨਵੀਂ ਵਾਲੀ ਇਮਾਰਤ ਜਦੋਂ ਵੀ ਸ਼ੁਰੂ ਕਰ ਸਕਦੇ ਹਾਂ, ਜਿਹੜੀ ਦਰਬਾਰ ਨੂੰ ਤੋੜਨਾ ਗੈਲ ਤੇ, ਉਹ ਅਸੀਂ ਵਿਧੀ ਨਾਲ ਕਰ ਸਕਦੇ ਹਾਂ, ਵਿਧੀ ਦੇ ਬਿਨਾਂ ਨਹੀਂ ਕਰ ਸਕਦੇ। ਇਹ ਬੇਨਤੀ ਹੈ ਜੀ ਸਾਡੀ।
ਧੰਨਵਾਦ ਜੀ।
ਸਟਾਰਟ।
ਸੋ ਮਲਕੀਤ ਵੀਰ ਜੀ, ਸਾਡੇ ਦੋਵੇਂ ਰਜਿੰਦਰ ਤੇ ਰਵਿੰਦਰ ਵੀਰ ਜੀ, ਦੋਵੇਂ ਭਰਾਵਾਂ ਨਾਲ ਸਹਿਯੋਗ ਨਾਲ ਹਰ ਸਾਲ ਗੁੱਗਾ ਮਾੜੀ ਤੇ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਪਿੰਡਾਂ ਦੇ ਸਹਿਯੋਗ ਨਾਲ ਵੀ ਕਰਵਾਇਆ ਜਾਂਦਾ ਹੈ। ਸੋ ਹੁਣ ਗੁੱਗਾ ਮਾੜੀ ਦਾ ਜੋ ਨਿਰਮਾਣ ਕਾਰਜ ਹੈ ਉਹ ਚੱਲ ਰਿਹਾ ਹੈ, ਜੋ ਇਮਾਰਤ ਬਣ ਰਹੀ ਹੈ, ਸੋ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਮਾਰਤ ਦਾ ਜੋ ਕੰਮ ਹੈ ਉਹ ਇਕੱਲੇ ਆਪਾਂ ਕਰ ਨਹੀਂ ਸਕਦੇ। ਇਹ ਪਿੰਡ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਕੰਮ ਹੋ ਸਕਦਾ ਹੈ। ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਇਸ ਨਿਰਮਾਣ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਤਾਂ ਜੋ ਇਸ ਜੋ ਗੁੱਗਾ ਪੀਰ ਦਾ ਦਰਬਾਰ ਹੈ ਵਧੀਆ ਸਭ ਬਣਾ ਸਕੀਏ ਤੇ ਇਹਦਾ ਨਿਰਮਾਣ ਹੈ, ਇਹ 'ਚ ਕੋਈ ਦਿੱਕਤ ਨਾ ਆਵੇ।
ਧੰਨਵਾਦ।